ਜਿਹੜੇ ਮੇਰੇ ਦੋਸਤ ਵੈਰੀਕੋਸੀਲ ਨਾਲ ਪੀੜਿਤ ਨੇ, ਮੇਰੇ ਛੋਟੇ ਵੀਰ, ਉਹਨੂੰ ਧਿਆਨ ਰੱਖ ਕੇ ਚੱਲੋ, ਘਬਰਾਉਣ ਦੀ ਲੋੜ ਨਹੀਂ। ਸਭ ਤੋਂ ਪਹਿਲੇ ਤਾਂ ਤੁਹਾਨੂੰ ਸਹੀ ਮਲਮਲ ਦੇ ਕੱਪੜੇ ਦੀ ਪਛਾਣ, ਮੈਂ ਬਹੁਤ ਮਰੀਜ਼ਾਂ ਨੂੰ ਦੱਸਿਆ ਪਰ ਉਹਨਾਂ ਨੂੰ ਸਹੀ ਮਲਮਲ ਦਾ ਕੱਪੜਾ ਨਹੀਂ ਮਿਲਦਾ। ਮਲਮਲ ਦਾ ਕੱਪੜੇ ਦੀ ਤੁਸੀਂ ਟਰਾਂਸਪੇਰੈਂਸੀ ਦੇਖੋ ਕਿੰਨੀ ਹੈ ਕਿ ਕਿੰਨਾ ਟਰਾਂਸਪੇਰੈਂਟ ਹੈ। ਆਹ ਦੇਖੋ, ਇੰਨਾ ਪਤਲਾ ਹੋਣਾ ਚਾਹੀਦਾ। ਮਲਮਲ ਬਿਲਕੁਲ ਸੌਫਟ ਹੁੰਦੀ ਹੈ। ਜਿਹੜੇ ਲੋਕਾਂ ਨੂੰ ਵੀ ਉਹਨਾਂ ਦੇ ਦਰਜੀ ਹਲਕਾ ਕੱਪੜਾ ਦਿਖਾਉਂਦੇ ਹੈ, ਉਹ ਸਾਨੂੰ ਸਾਡੇ ਦਿੱਤੇ ਨੰਬਰਾਂ ਤੇ ਕਾਲ ਕਰੋ। ਤੁਸੀਂ ਘਰ ਬੈਠੇ ਹੀ, ਆਪਣੇ ਕੋਲ ਸਾਡੇ ਲੰਗੋਟ ਹੈ, ਤੁਸੀਂ ਸਿਰਫ ਡਾਕ ਖਰਚ ਪੇ ਕਰਨਾ ਤੇ ਅਸੀਂ ਫ੍ਰੀ ਸੇਵਾ ਜਿਹੜੇ ਹੈ ਵੈਰੀਕੋਸੀਲ ਦੇ ਪੇਸ਼ੈਂਟਸ ਲਈ ਸ਼ੁਰੂ ਕੀਤੀ ਹੈ। ਜਾਂ ਜਿਹੜੇ ਵੀ ਮੇਰੇ ਵੀਰ ਨੇ, ਚਾਹੇ ਉਹ ਕਿਸੇ ਵੀ ਧਰਮ ਦੇ ਵਿੱਚ ਨੇ, ਜਿਹੜੀ ਪਤਾਲੂਆਂ ਦੇ ਵਿੱਚ ਲਟਕ ਹੈ, ਉਹ ਸੈਕੰਡ ਇਨਫਰਟੀਲਿਟੀ ਕਾਜ਼ ਦਾ ਧਿਆਨ ਰੱਖ ਕੇ ਚੱਲਣਾ, ਜਿਹਦੇ 'ਚ ਉਹਨਾਂ ਦੀ ਤਾਕਤ ਵੀ ਨਹੀਂ ਬਣਦੀ, ਗ੍ਰਸਤ ਵਿੱਚ ਵੀ ਮੁਸ਼ਕਲਾਂ ਰਹਿੰਦੀਆਂ ਤੇ ਥੱਲੇ ਗੁੱਛਾ ਬਣਨਾ ਸ਼ੁਰੂ ਹੋ ਜਾਂਦਾ, ਦਰਦ ਰਹਿੰਦੀ ਹੈ, ਲਚਕ ਲੱਤਾਂ ਦੇ ਵਿੱਚ ਥਕਾਵਟ, ਵੀਕਨੈਸ ਵੀ ਰਹਿੰਦੀ ਹੈ। ਤੇ ਇਸ ਲਈ ਜਿਹੜੇ ਆਪਣੇ ਪਤਾਲੂ ਨੇ, ਸੂਤ ਨੇ ਜਿਹਨੂੰ ਕਹਿੰਦੇ, ਉਹਨਾਂ ਨੂੰ ਤੁਸੀਂ ਬਚਾਓ, ਕਿਉਂਕਿ ਉਹ ਤੁਹਾਡਾ ਪਾਵਰ ਹਾਊਸ ਹੈ ਬੋਡੀ ਦਾ। ਤੇ ਇਸ ਲਈ ਆਪਣੇ ਲੰਗੋਟ ਪਾ ਕੇ ਆਪਣੀ ਜਿਹੜੀ ਹੈ ਸੂਤਾਂ ਦੀ ਪਾਵਰ ਨੂੰ ਬਚਾਓ, ਪਤਾਲੂ ਦੀ ਪਾਵਰ ਨੂੰ ਬਚਾਓ, ਤਾਂ ਕਿ ਜਿਹੜੀ ਤੁਹਾਡੀ ਆਉਣ ਵਾਲਾ ਜਿਹੜਾ ਬੁਢੇਪਾ ਹੈ ਦਸ ਪੰਦਰਾਂ ਸਾਲ ਜਾਂ ਵੀਹ ਸਾਲ ਪਹਿਲੇ ਨਾ ਆਵੇ। ਇਸ ਲਈ ਸਾਨੂੰ ਦਿੱਤੇ ਨੰਬਰਾਂ ਤੇ ਕਾਲ ਕਰੋ ਤੇ ਘਰ ਬੈਠੇ ਮੰਗਾਓ, ਜਾਂ ਤੁਸੀਂ ਜਿਹੜਾ ਹੈ ਇਦਾਂ ਦਾ ਮਲਮਲ ਦੇ ਕੱਪੜੇ ਦਾ ਹੀ ਲੰਗੋਟ ਬਣਾ ਕੇ ਪਾਓ, ਜਿਹਦੇ ਨਾਲ ਤੁਹਾਨੂੰ ਪਿਓਰ ਮਲਮਲ ਦੀ ਜਿਹੜੀ ਹੈ ਪਛਾਣ ਸਹੀ ਹੋ ਸਕੇ। ਉਹ ਸਾਡਾ ਮੇਨ ਟੀਚਾ ਹੈ ਇਹ ਵੀਡੀਓ ਬਣਾਉਣ ਦਾ। Thank you and ਸਤਿ ਸ਼੍ਰੀ ਅਕਾਲ। ਜਿਹੜੇ ਮੇਰੇ ਦੋਸਤ ਵੈਰੀਕੋਸੀਲ ਨਾਲ ਪੀੜਿਤ ਨੇ, ਮੇਰੇ ਛੋਟੇ ਵੀਰ, ਉਹਨੂੰ ਧਿਆਨ ਰੱਖ ਕੇ ਚੱਲੋ, ਘਬਰਾਉਣ ਦੀ ਲੋੜ ਨਹੀਂ। ਸਭ ਤੋਂ ਪਹਿਲੇ ਤਾਂ ਤੁਹਾਨੂੰ ਸਹੀ ਮਲਮਲ ਦੇ ਕੱਪੜੇ ਦੀ ਪਛਾਣ, ਮੈਂ ਬਹੁਤ ਮਰੀਜ਼ਾਂ ਨੂੰ ਦੱਸਿਆ ਪਰ ਉਹਨਾਂ ਨੂੰ ਸਹੀ ਮਲਮਲ ਦਾ ਕੱਪੜਾ ਨਹੀਂ ਮਿਲਦਾ। ਮਲਮਲ ਦਾ ਕੱਪੜੇ ਦੀ ਤੁਸੀਂ ਟਰਾਂਸਪੇਰੈਂਸੀ ਦੇਖੋ ਕਿੰਨੀ ਹੈ ਕਿ ਕਿੰਨਾ ਟਰਾਂਸਪੇਰੈਂਟ ਹੈ। ਆਹ ਦੇਖੋ, ਇੰਨਾ ਪਤਲਾ ਹੋਣਾ ਚਾਹੀਦਾ। ਮਲਮਲ ਬਿਲਕੁਲ ਸੌਫਟ ਹੁੰਦੀ ਹੈ। ਜਿਹੜੇ ਲੋਕਾਂ ਨੂੰ ਵੀ ਉਹਨਾਂ ਦੇ ਦਰਜੀ ਹਲਕਾ ਕੱਪੜਾ ਦਿਖਾਉਂਦੇ ਹੈ, ਉਹ ਸਾਨੂੰ ਸਾਡੇ ਦਿੱਤੇ ਨੰਬਰਾਂ ਤੇ ਕਾਲ ਕਰੋ। ਤੁਸੀਂ ਘਰ ਬੈਠੇ ਹੀ, ਆਪਣੇ ਕੋਲ ਸਾਡੇ ਲੰਗੋਟ ਹੈ, ਤੁਸੀਂ ਸਿਰਫ ਡਾਕ ਖਰਚ ਪੇ ਕਰਨਾ ਤੇ ਅਸੀਂ ਫ੍ਰੀ ਸੇਵਾ ਜਿਹੜੇ ਹੈ ਵੈਰੀਕੋਸੀਲ ਦੇ ਪੇਸ਼ੈਂਟਸ ਲਈ ਸ਼ੁਰੂ ਕੀਤੀ ਹੈ। ਜਾਂ ਜਿਹੜੇ ਵੀ ਮੇਰੇ ਵੀਰ ਨੇ, ਚਾਹੇ ਉਹ ਕਿਸੇ ਵੀ ਧਰਮ ਦੇ ਵਿੱਚ ਨੇ, ਜਿਹੜੀ ਪਤਾਲੂਆਂ ਦੇ ਵਿੱਚ ਲਟਕ ਹੈ, ਉਹ ਸੈਕੰਡ ਇਨਫਰਟੀਲਿਟੀ ਕਾਜ਼ ਦਾ ਧਿਆਨ ਰੱਖ ਕੇ ਚੱਲਣਾ, ਜਿਹਦੇ 'ਚ ਉਹਨਾਂ ਦੀ ਤਾਕਤ ਵੀ ਨਹੀਂ ਬਣਦੀ, ਗ੍ਰਸਤ ਵਿੱਚ ਵੀ ਮੁਸ਼ਕਲਾਂ ਰਹਿੰਦੀਆਂ ਤੇ ਥੱਲੇ ਗੁੱਛਾ ਬਣਨਾ ਸ਼ੁਰੂ ਹੋ ਜਾਂਦਾ, ਦਰਦ ਰਹਿੰਦੀ ਹੈ, ਲਚਕ ਲੱਤਾਂ ਦੇ ਵਿੱਚ ਥਕਾਵਟ, ਵੀਕਨੈਸ ਵੀ ਰਹਿੰਦੀ ਹੈ। ਤੇ ਇਸ ਲਈ ਜਿਹੜੇ ਆਪਣੇ ਪਤਾਲੂ ਨੇ, ਸੂਤ ਨੇ ਜਿਹਨੂੰ ਕਹਿੰਦੇ, ਉਹਨਾਂ ਨੂੰ ਤੁਸੀਂ ਬਚਾਓ, ਕਿਉਂਕਿ ਉਹ ਤੁਹਾਡਾ ਪਾਵਰ ਹਾਊਸ ਹੈ ਬੋਡੀ ਦਾ। ਤੇ ਇਸ ਲਈ ਆਪਣੇ ਲੰਗੋਟ ਪਾ ਕੇ ਆਪਣੀ ਜਿਹੜੀ ਹੈ ਸੂਤਾਂ ਦੀ ਪਾਵਰ ਨੂੰ ਬਚਾਓ, ਪਤਾਲੂ ਦੀ ਪਾਵਰ ਨੂੰ ਬਚਾਓ, ਤਾਂ ਕਿ ਜਿਹੜੀ ਤੁਹਾਡੀ ਆਉਣ ਵਾਲਾ ਜਿਹੜਾ ਬੁਢੇਪਾ ਹੈ ਦਸ ਪੰਦਰਾਂ ਸਾਲ ਜਾਂ ਵੀਹ ਸਾਲ ਪਹਿਲੇ ਨਾ ਆਵੇ। ਇਸ ਲਈ ਸਾਨੂੰ ਦਿੱਤੇ ਨੰਬਰਾਂ ਤੇ ਕਾਲ ਕਰੋ ਤੇ ਘਰ ਬੈਠੇ ਮੰਗਾਓ, ਜਾਂ ਤੁਸੀਂ ਜਿਹੜਾ ਹੈ ਇਦਾਂ ਦਾ ਮਲਮਲ ਦੇ ਕੱਪੜੇ ਦਾ ਹੀ ਲੰਗੋਟ ਬਣਾ ਕੇ ਪਾਓ, ਜਿਹਦੇ ਨਾਲ ਤੁਹਾਨੂੰ ਪਿਓਰ ਮਲਮਲ ਦੀ ਜਿਹੜੀ ਹੈ ਪਛਾਣ ਸਹੀ ਹੋ ਸਕੇ। ਉਹ ਸਾਡਾ ਮੇਨ ਟੀਚਾ ਹੈ ਇਹ ਵੀਡੀਓ ਬਣਾਉਣ ਦਾ। Thank you and ਸਤਿ ਸ਼੍ਰੀ ਅਕਾਲ। ਜਿਹੜੇ ਮੇਰੇ ਦੋਸਤ ਵੈਰੀਕੋਸੀਲ ਨਾਲ ਪੀੜਿਤ ਨੇ, ਮੇਰੇ ਛੋਟੇ ਵੀਰ, ਉਹਨੂੰ ਧਿਆਨ ਰੱਖ ਕੇ ਚੱਲੋ, ਘਬਰਾਉਣ ਦੀ ਲੋੜ ਨਹੀਂ। ਸਭ ਤੋਂ ਪਹਿਲੇ ਤਾਂ ਤੁਹਾਨੂੰ ਸਹੀ ਮਲਮਲ ਦੇ ਕੱਪੜੇ ਦੀ ਪਛਾਣ, ਮੈਂ ਬਹੁਤ ਮਰੀਜ਼ਾਂ ਨੂੰ ਦੱਸਿਆ ਪਰ ਉਹਨਾਂ ਨੂੰ ਸਹੀ ਮਲਮਲ ਦਾ ਕੱਪੜਾ ਨਹੀਂ ਮਿਲਦਾ।
ਮਲਮਲ ਦਾ ਕੱਪੜੇ ਦੀ ਤੁਸੀਂ ਟਰਾਂਸਪੇਰੈਂਸੀ ਦੇਖੋ ਕਿੰਨੀ ਹੈ ਕਿ ਕਿੰਨਾ ਟਰਾਂਸਪੇਰੈਂਟ ਹੈ। ਆਹ ਦੇਖੋ, ਇੰਨਾ ਪਤਲਾ ਹੋਣਾ ਚਾਹੀਦਾ। ਮਲਮਲ ਬਿਲਕੁਲ ਸੌਫਟ ਹੁੰਦੀ ਹੈ। ਜਿਹੜੇ ਲੋਕਾਂ ਨੂੰ ਵੀ ਉਹਨਾਂ ਦੇ ਦਰਜੀ ਹਲਕਾ ਕੱਪੜਾ ਦਿਖਾਉਂਦੇ ਹੈ, ਉਹ ਸਾਨੂੰ ਸਾਡੇ ਦਿੱਤੇ ਨੰਬਰਾਂ ਤੇ ਕਾਲ ਕਰੋ। ਤੁਸੀਂ ਘਰ ਬੈਠੇ ਹੀ, ਆਪਣੇ ਕੋਲ ਸਾਡੇ ਲੰਗੋਟ ਹੈ, ਤੁਸੀਂ ਸਿਰਫ ਡਾਕ ਖਰਚ ਪੇ ਕਰਨਾ ਤੇ ਅਸੀਂ ਫ੍ਰੀ ਸੇਵਾ ਜਿਹੜੇ ਹੈ ਵੈਰੀਕੋਸੀਲ ਦੇ ਪੇਸ਼ੈਂਟਸ ਲਈ ਸ਼ੁਰੂ ਕੀਤੀ ਹੈ। ਜਾਂ ਜਿਹੜੇ ਵੀ ਮੇਰੇ ਵੀਰ ਨੇ, ਚਾਹੇ ਉਹ ਕਿਸੇ ਵੀ ਧਰਮ ਦੇ ਵਿੱਚ ਨੇ, ਜਿਹੜੀ ਪਤਾਲੂਆਂ ਦੇ ਵਿੱਚ ਲਟਕ ਹੈ, ਉਹ ਸੈਕੰਡ ਇਨਫਰਟੀਲਿਟੀ ਕਾਜ਼ ਦਾ ਧਿਆਨ ਰੱਖ ਕੇ ਚੱਲਣਾ, ਜਿਹਦੇ 'ਚ ਉਹਨਾਂ ਦੀ ਤਾਕਤ ਵੀ ਨਹੀਂ ਬਣਦੀ, ਗ੍ਰਸਤ ਵਿੱਚ ਵੀ ਮੁਸ਼ਕਲਾਂ ਰਹਿੰਦੀਆਂ ਤੇ ਥੱਲੇ ਗੁੱਛਾ ਬਣਨਾ ਸ਼ੁਰੂ ਹੋ ਜਾਂਦਾ, ਦਰਦ ਰਹਿੰਦੀ ਹੈ, ਲੱਚਤ ਲੱਤਾਂ ਦੇ ਵਿੱਚ ਥਕਾਵਟ, ਵੀਕਨੈਸ ਵੀ ਰਹਿੰਦੀ ਹੈ। ਤੇ ਇਸ ਲਈ ਜਿਹੜੇ ਆਪਣੇ ਪਤਾਲੂ ਨੇ, ਸੂਤ ਨੇ ਜਿਹਨੂੰ ਕਹਿੰਦੇ, ਉਹਨਾਂ ਨੂੰ ਤੁਸੀਂ ਬਚਾਓ, ਕਿਉਂਕਿ ਉਹ ਤੁਹਾਡਾ ਪਾਵਰ ਹਾਊਸ ਹੈ ਬੋਡੀ ਦਾ। ਤੇ ਇਸ ਲਈ ਆਪਣੇ ਲੰਗੋਟ ਪਾ ਕੇ ਆਪਣੀ ਜਿਹੜੀ ਹੈ ਸੂਤਾਂ ਦੀ ਪਾਵਰ ਨੂੰ ਬਚਾਓ, ਪਤਾਲੂ ਦੀ ਪਾਵਰ ਨੂੰ ਬਚਾਓ, ਤਾਂ ਕਿ ਜਿਹੜੀ ਤੁਹਾਡੀ ਆਉਣ ਵਾਲਾ ਜਿਹੜਾ ਬੁਢੇਪਾ ਹੈ ਦਸ ਪੰਦਰਾਂ ਸਾਲ ਜਾਂ ਵੀਹ ਸਾਲ ਪਹਿਲੇ ਨਾ ਆਵੇ। ਇਸ ਲਈ ਸਾਨੂੰ ਦਿੱਤੇ ਨੰਬਰਾਂ ਤੇ ਕਾਲ ਕਰੋ ਤੇ ਘਰ ਬੈਠੇ ਮੰਗਾਓ, ਜਾਂ ਤੁਸੀਂ ਜਿਹੜਾ ਹੈ ਇਦਾਂ ਦਾ ਮਲਮਲ ਦੇ ਕੱਪੜੇ ਦਾ ਹੀ ਲੰਗੋਟ ਬਣਾ ਕੇ ਪਾਓ, ਜਿਹਦੇ ਨਾਲ ਤੁਹਾਨੂੰ ਪਿਓਰ ਮਲਮਲ ਦੀ ਜਿਹੜੀ ਹੈ ਪਛਾਣ ਸਹੀ ਹੋ ਸਕੇ। ਉਹ ਸਾਡਾ ਮੇਨ ਟੀਚਾ ਹੈ ਇਹ ਵੀਡੀਓ ਬਣਾਉਣ ਦਾ। Thank you and ਸਤਿ ਸ਼੍ਰੀ ਅਕਾਲ।